ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਤਰਨਤਾਰਨ ਦੇ ਪਿੰਡ ਕੰਗ ਵਿੱਚ ਇੱਕ ਔਰਤ ਦਾ ਗਲਾ ਘੋਟ ਕੇ ਕਤਲ ਕਰ ਦਿੱਤਾ ਗਿਆ। ਤਰਨਤਾਰਨ ਦੇ ਪਿੰਡ ਕੰਗ ਵਿੱਚ ਇੱਕ ਔਰਤ ਜੋ ਆਪਣੇ ਘਰ ਵਿੱਚ ਇਕੱਲੇ ਸਹਿਜ ਪਾਠ ਕਰ ਰਹੀ ਸੀ, ਉਸ ਦਾ ਗਲਾ ਘੋਟ ਕੇ ਕਤਲ ਕਰ ਦਿੱਤਾ ਗਿਆ। ਮ੍ਰਿਤਕ ਦੀ ਪਛਾਣ ਗੁਰਪ੍ਰੀਤ ਕੌਰ ਵਜੋਂ ਹੋਈ ਹੈ। ਕਾਤਲ ਨੇ ਆਪਣੀ ਇੱਕ ਸਾਲ ਦੀ ਧੀ ਦੇ ਸਾਹਮਣੇ ਹੀ ਇਹ ਜੁਰਮ ਕੀਤਾ ਸੀ। ਪੁਲਿਸ ਨੇ ਮੌਕੇ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਮੇਰਾ ਨਾਮ ਸੰਤੋਖਵੀਰ ਸਿੰਘ ਆ, ਪਿੰਡ ਕੰਗ ਆ, ਤੇ ਉਹ ਜਿਨ੍ਹਾਂ ਦੀ ਡੈਥ ਹੋਈ ਆ ਉਹ ਮੇਰੇ ਭਾਬੀ ਜੀ ਸੀ। ਉਹ ਘਰੇ ਪਾਠ ਕਰਦੇ ਪਏ ਸੀ, ਕੁਝ ਅਣਪਛਾਤੇ ਬੰਦੇ ਆਏ ਆ ਤੇ ਉਹਨਾਂ ਦਾ ਗਲ ਵੱਢ ਗਏ ਆ ਤੇ ਉਹਨਾਂ ਦੀ ਡੈਥ ਹੋ ਗਈ ਮੌਕੇ ਤੇ ਹੀ।
ਕਿੰਨੇ ਬੱਚੇ?
ਦੋ ਬੱਚੇ ਆ, ਇੱਕ ਛੇ ਸੱਤ ਸਾਲ ਦਾ ਵਾ ਤੇ ਇੱਕ ਸਾਲ ਕੁ ਦੀ ਗੁੜੀਆ, ਸਾਲ ਦੇ ਅੰਦਰ ਹੀ ਆ ਗੁੜੀਆ।
ਕੀ ਨਾਮ ਉਹਨਾਂ ਦਾ ਬੱਚਾ ਜਿ- ਜਿਹਨਾਂ ਦੀ ਡੈਥ ਹੋਈ ਹੈ?
ਉਨ- ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦਾ ਨਾਮ ਗੁਰਪ੍ਰੀਤ ਕੌਰ।
ਤੇ ਹਸਬੰਡ ਕੀ ਕਰਦੇ ਉਹਨਾਂ ਦੇ?
ਹਸਬੈਂਡ ਉਹਨਾਂ ਦੇ ਬਿਜਲੀ ਬੋਰਡ ਦੇ ਵਿੱਚ ਲੱਗੇ ਆ।
ਕੀ ਨਾਮ ਉਹਨਾਂ ਦਾ? ਕੀ ਨਾਮ ਉਹਨਾਂ ਦਾ?
ਹਾਂਜੀ।
ਜਿਹਨਾਂ ਦੇ ਹਸਬੰਡ ਦਾ ਕੀ ਨਾਮ ਉਹਨਾਂ ਦਾ?
ਉਹਨਾਂ ਦੇ ਹਸਬੈਂਡ ਦਾ ਨਾਮ ਗੁਰਦਿਆਲ ਸਿੰਘ ਜੀ।
ਅੱਛਾ, ਕ- ਕਾਰਨ ਕੀ ਲੱਗਦਾ, ਕੁਝ ਪਤਾ ਲੱਗਾ ਹੈ ਤਾਂ?
ਨਹੀਂ, ਕਾਰਨ ਤੇ ਆਪਾਂ ਨੂੰ ਹਜੇ ਕੁਝ ਪਤਾ ਨਹੀਂ ਜੀ ਲੱਗਾ।
ਅੱਛਾ, ਕਿੰਨੇ ਕੁ, ਅਹ, ਮਤਲਬ ਕਿ ਪੂਰੀ ਵਾਰਦਾਤ ਦਾ ਥੋੜਾ ਦੱਸੋ ਕਿ ਘਰ 'ਚ ਇਕੱਲੇ ਸੀ ਜਾਂ ਕੀ ਗੱਲ?
ਘਰ 'ਚ ਇਕੱਲੇ ਸੀਗੇ।
ਕਿਵੇਂ ਆਏ ਬੰਦੇ, ਕਾਹਤੇ ਆਏ?
ਇਹ ਨਹੀਂ ਪਤਾ ਨਹੀਂ ਜੀ ਆਪਾਂ ਨੂੰ ਕਾਹਤੇ ਆਏ ਜੀ। ਹਾਂਜੀ।
ਤੁਸੀਂ ਕਹੀ ਵੇਖਿਆ?
ਕਿੰਨੀ- ਕਿੰਨੀ ਉਮਰ ਹੈ?
ਉਹਨਾਂ ਦੀ ਉਹਨਾਂ ਉਹਨਾਂ ਦੀ ਪੈਂਤੀ ਸਾਲ ਉਮਰ ਜੀ।
ਉਹਨਾਂ ਦੀ?
ਗੁਰੂ ਨਾਨਕ ਹਸਪਤਾਲ ਆਏ ਆ।
ਹਾਂਜੀ।
ਤੇ ਕਾਂਗਾਂ ਤੋਂ ਜਨਾਨੀ ਸੀ ਕੋਈ, ਉਹਦੇ ਕੋਈ ਦਾਤਰ ਮਾਰ ਗਿਆ, ਅਨਨੋਨ ਬੰਦਾ ਆ।
ਹੂੰ ਅੱਛਾ।
ਤੇ ਉਹ ਤੋਂ ਅਗਲੀ ਅਗਲੀ ਕਾਰਵਾਈ ਕਰਦੇ ਆ।
ਕਿਹੜੇ ਇਲਾਕੇ ਦਾ ਇਹ ਕੰਮ?
ਕੰਗ ਕੰਗ ਪਿੰਡ ਦਾ।
ਹੂੰ।
ਹੂੰ।
ਕੀ ਲੱਗਦਾ ਕੋਈ ਮਾਮਲਾ ਕਿਹੋ ਜਿਹਾ ਵਾ?
ਮਾਮਲਾ ਤਾਂ ਵੇਖਣ ਸੁਣਨ ਚ ਆਇਆ, ਪੈਸਾ ਪੂਸਾ ਲੈ ਲੈਣੇ।
ਅੱਛਾ।
ਹੂੰ।
ਕੀ ਕਾਰਵਾਈ ਕਰ ਰਹੇ ਹੋ?
ਬਸ ਪਰਚਾ ਦੇ ਕੇ।
ਜਾਂਚ ਚੱਲ ਰਹੀ ਹੈ?
ਜਾਂਚ ਚੱਲ ਰਹੀ ਪੂਰੀ, ਸੀਸੀਟੀਵੀ ਕੈਮਰੇ ਚੈੱਕ ਕਰਨੇ ਆ।
ਬੰਦੇ ਪਛਾਣੇ ਗਏ? ਉਹਨਾਂ ਦਾ ਆਰੋਪ ਲਾਇਆ ਕਿਸੇ ਤੇ?
ਇਹ ਮੈਂ ਉੱਥੋਂ ਮੌਕੇ ਤੋਂ ਆਉਂਦੇ ਉੱਥੋਂ ਹੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਤਰਨਤਾਰਨ ਦੇ ਪਿੰਡ ਕੰਗ ਵਿੱਚ ਇੱਕ ਔਰਤ ਦਾ ਗਲਾ ਘੋਟ ਕੇ ਕਤਲ ਕਰ ਦਿੱਤਾ ਗਿਆ। ਤਰਨਤਾਰਨ ਦੇ ਪਿੰਡ ਕੰਗ ਵਿੱਚ ਇੱਕ ਔਰਤ ਜੋ ਆਪਣੇ ਘਰ ਵਿੱਚ ਇਕੱਲੇ ਸਹਿਜ ਪਾਠ ਕਰ ਰਹੀ ਸੀ, ਉਸ ਦਾ ਗਲਾ ਘੋਟ ਕੇ ਕਤਲ ਕਰ ਦਿੱਤਾ ਗਿਆ। ਮ੍ਰਿਤਕ ਦੀ ਪਛਾਣ ਗੁਰਪ੍ਰੀਤ ਕੌਰ ਵਜੋਂ ਹੋਈ ਹੈ। ਕਾਤਲ ਨੇ ਆਪਣੀ ਇੱਕ ਸਾਲ ਦੀ ਧੀ ਦੇ ਸਾਹਮਣੇ ਹੀ ਇਹ ਜੁਰਮ ਕੀਤਾ ਸੀ। ਪੁਲਿਸ ਨੇ ਮੌਕੇ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਮੇਰਾ ਨਾਮ ਸੰਤੋਖਵੀਰ ਸਿੰਘ ਆ, ਪਿੰਡ ਕੰਗ ਆ, ਤੇ ਉਹ ਜਿਨ੍ਹਾਂ ਦੀ ਡੈਥ ਹੋਈ ਆ ਉਹ ਮੇਰੇ ਭਾਬੀ ਜੀ ਸੀ। ਉਹ ਘਰੇ ਪਾਠ ਕਰਦੇ ਪਏ ਸੀ, ਕੁਝ ਅਣਪਛਾਤੇ ਬੰਦੇ ਆਏ ਆ ਤੇ ਉਹਨਾਂ ਦਾ ਗਲ ਵੱਢ ਗਏ ਆ ਤੇ ਉਹਨਾਂ ਦੀ ਡੈਥ ਹੋ ਗਈ ਮੌਕੇ ਤੇ ਹੀ।
ਕਿੰਨੇ ਬੱਚੇ?
ਦੋ ਬੱਚੇ ਆ, ਇੱਕ ਛੇ ਸੱਤ ਸਾਲ ਦਾ ਵਾ ਤੇ ਇੱਕ ਸਾਲ ਕੁ ਦੀ ਗੁੜੀਆ, ਸਾਲ ਦੇ ਅੰਦਰ ਹੀ ਆ ਗੁੜੀਆ।
ਕੀ ਨਾਮ ਉਹਨਾਂ ਦਾ ਬੱਚਾ ਜਿ- ਜਿਹਨਾਂ ਦੀ ਡੈਥ ਹੋਈ ਹੈ?
ਉਨ- ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦਾ ਨਾਮ ਗੁਰਪ੍ਰੀਤ ਕੌਰ।
ਤੇ ਹਸਬੰਡ ਕੀ ਕਰਦੇ ਉਹਨਾਂ ਦੇ?
ਹਸਬੈਂਡ ਉਹਨਾਂ ਦੇ ਬਿਜਲੀ ਬੋਰਡ ਦੇ ਵਿੱਚ ਲੱਗੇ ਆ।
ਕੀ ਨਾਮ ਉਹਨਾਂ ਦਾ? ਕੀ ਨਾਮ ਉਹਨਾਂ ਦਾ?
ਹਾਂਜੀ।
ਜਿਹਨਾਂ ਦੇ ਹਸਬੰਡ ਦਾ ਕੀ ਨਾਮ ਉਹਨਾਂ ਦਾ?
ਉਹਨਾਂ ਦੇ ਹਸਬੈਂਡ ਦਾ ਨਾਮ ਗੁਰਦਿਆਲ ਸਿੰਘ ਜੀ।
ਅੱਛਾ, ਕ- ਕਾਰਨ ਕੀ ਲੱਗਦਾ, ਕੁਝ ਪਤਾ ਲੱਗਾ ਹੈ ਤਾਂ?
ਨਹੀਂ, ਕਾਰਨ ਤੇ ਆਪਾਂ ਨੂੰ ਹਜੇ ਕੁਝ ਪਤਾ ਨਹੀਂ ਜੀ ਲੱਗਾ।
ਅੱਛਾ, ਕਿੰਨੇ ਕੁ, ਅਹ, ਮਤਲਬ ਕਿ ਪੂਰੀ ਵਾਰਦਾਤ ਦਾ ਥੋੜਾ ਦੱਸੋ ਕਿ ਘਰ 'ਚ ਇਕੱਲੇ ਸੀ ਜਾਂ ਕੀ ਗੱਲ?
ਘਰ 'ਚ ਇਕੱਲੇ ਸੀਗੇ।
ਕਿਵੇਂ ਆਏ ਬੰਦੇ, ਕਾਹਤੇ ਆਏ?
ਇਹ ਨਹੀਂ ਪਤਾ ਨਹੀਂ ਜੀ ਆਪਾਂ ਨੂੰ ਕਾਹਤੇ ਆਏ ਜੀ।
ਹਾਂਜੀ।
ਤੁਸੀਂ ਕਹੀ ਵੇਖਿਆ ਕਦੋਂ, ਕਿਵੇਂ ਪਤਾ ਲੱ-
ਕਿੰਨੀ ਕਿੰਨੀ ਉਮਰ ਹੈ
ਉਹਨਾਂ ਦੀ ਉਹਨਾਂ ਉਹਨਾਂ ਦੀ ਪੈਂਤੀ ਸਾਲ ਉਮਰ ਜੀ।
ਉਹਨਾਂ ਦੀ?
ਗੁਰੂ ਨਾਨਕ ਹਸਪਤਾਲ ਆਏ ਆ ਅਤੇ ਕੰਗਾਂ ਤੋਂ ਜਨਾਨੀ ਸੀ ਕੋਈ, ਉਹਦੇ ਕੋਈ ਦਾਤਰ ਮਾਰ ਗਿਆ, ਅਨਨੋਨ ਬੰਦਾ ਆ।
ਹਾਂਜੀ। ਹੂੰ। ਅੱਛਾ।
ਅਤੇ ਉਹ ਤੋਂ ਅਗਲੀ ਅਗਲੀ ਕਾਰਵਾਈ ਕਰਦੇ ਆ।
ਕਿਹੜੇ ਇਲਾਕੇ ਦਾ ਇਹ ਕੰਮ?
ਕੰਗ ਕੰਗ ਪਿੰਡ ਦਾ।
ਹੂੰ।
ਹੂੰ।
ਕੀ ਲੱਗਦਾ ਕੋਈ ਮਾਮਲਾ ਕਿਹੋ ਜਿਹਾ ਵਾ?
ਮਾਮਲਾ ਤਾਂ ਵੇਖਣ ਸੁਣਨ 'ਚ ਆਇਆ ਪੈਸਿਆਂ ਪੂਸਿਆਂ ਦਾ ਲੈਣ ਦੇਣ ਸੀ।
ਅੱਛਾ।
ਹੂੰ।
ਕੀ ਕਾਰਵਾਈ ਕਰ ਰਹੇ ਹੋ?
ਬਸ ਪਰਚਾ ਦੇ ਕੇ।
ਜਾਂਚ ਚੱਲ ਰਹੀ ਹੈ?
ਜਾਂਚ ਚੱਲ ਰਹੀ ਪੂਰੀ, ਸੀ ਸੀ ਟੀ ਵੀ ਕੈਮਰੇ ਚੈੱਕ ਕਰਨ ਡਏ ਆ।
ਬੰਦੇ ਪਛਾਣੇ ਗਏ? ਉਹਨਾਂ ਦਾ ਆਰੋਪ ਲਾਇਆ ਕਿਸੇ ਤੇ?
ਇਹ ਮੈਂ ਉੱਥੋਂ ਮੌਕੇ ਤੋਂ ਆਉਣ ਡੇ ਉੱਥੋਂ ਹੀ।